ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਸਫਾਈ ਚੱਲਦੀ ਆ ਮਸ਼ੀਨਾਂ ਦੀ, ਆ ਤਾਂ ਹਲੇ ਖੜੀ ਆ। ਤੇ ਅੱਜ ਆਪਣੇ ਪੈ ਗਈ ਬਾਰਿਸ਼ ਬਹੁਤ ਜ਼ਿਆਦਾ, ਅੱਜ ਪੰਜਵਾਂ ਦਿਨ ਹੈ ਮੀਂਹ ਪੈਂਦੇ ਨੂੰ। ਆ ਦੇਖੋ, ਟਰਾਲੀ ਭਰੀ ਖੜੀ ਆ ਪਾਣੀ ਨਾਲ, ਇਹਦੀ ਵੀ ਸਫਾਈ ਕਰਨੀ ਹੈ ਤੇ ਉਹਨੂੰ ਲੱਗੇ ਹੋਏ ਨੇ ਕਰਤਾਰ ਨੂੰ। ਟਰੈਕ ਦੀ ਸਫਾਈ ਚੱਲਦੀ ਆ, ਫੇਰੇ ਚੱਲਦੀ ਆ ਜਾ ਕੇ ਖੇਤ ਦੇ ਵਿੱਚ ਚੰਗੀ ਤਰ੍ਹਾਂ ਸਾਫ਼ ਕਰਕੇ। ਕਟਰ ਬਣਾਇਆ ਇਸ ਵਾਰ ਨਵਾਂ ਇਹ। ਫੋਨ ਕਰਿਆ ਤੂੰ ਨਹੀਂ ਚੱਕਿਆ। ਤਕਰੀਬਨ ਸੇਮ ਹੀ ਨੇ ਦੋਵੇਂ ਮਸ਼ੀਨਾਂ, ਫਰਕ ਕੋਈ ਨਹੀਂ ਹੈਗਾ। ਐਲੀਵੇਟਰ, ਪੂੰਛ, ਟੈਂਕੀ, ਰੇਡੀਏਟਰ, ਸ਼ੀਲਡਾਂ ਸਭ ਕੁਝ ਸੇਮ ਹੀ ਨੇ। 19-20 ਦਾ ਹੀ ਫਰਕ ਆ, ਬਾਹਲਾ ਨਹੀਂ ਹੈਗਾ ਕੋਈ। ਜਾਣੀ ਇਹਦੇ ਜਿਹੜੇ ਆਹ ਸਿਸਟਮ ਆ, ਆਹ ਮੇਨ, ਇਹ ਬਹੁਤ ਹੈਵੀ ਆ। ਆਹ ਗਰਾਰੀਆਂ ਤੇ ਆਹ ਸਾਰੀਆਂ ਹੈਵੀ ਆ। ਲਓ ਜੀ ਮਿੱਤਰੋ, ਇਹਦੀ ਕਰਤੀ ਸਫਾਈ, ਹੁਣ ਦੂਈ ਦੀ ਕਰਨੀ ਆ। ਇਹਦਾ ਇੱਕ ਛੋਟਾ ਜਿਹਾ ਕੰਮ ਹੋਰ ਕਰਨਾ, ਉਹ ਕਰਨਗੇ। ਲਾਡੀ, ਲਿਆ ਬੈਕ। ਲਓ ਜੀ, ਕਰੋ ਚੈੱਕ, ਕਿੰਨਾ ਗਾਰਾ ਹੈ ਤੇ ਮਾਲ ਫਸਿਆ ਹੋਇਆ, ਸਾਰਾ ਸਾਫ਼ ਕਰਨਾ ਪੈਂਦਾ। ਆਹ ਬਹੁਤ ਫਸਿਆ ਹੋਇਆ ਤੇ ਟਰਾਲੇ ਤੇ ਮਿੱਟੀ ਵੀ ਬਹੁਤ ਪਈ ਆ। ਲੱਗ ਗਿਆ ਲਾਡੀ ਸਫਾਈ ਤੇ। ਲਾਡੀ ਫੋਰਮੈਨ ਆਲਰਾਊਂਡਰ, ਸਰਵਿਸ ਸਟੇਸ਼ਨ ਦਾ ਕੰਮ ਵੀ ਇਹਦੇ ਕੋਲੇ ਆ। ਹੈ ਲਾਡੀ? ਲਓ ਜੀ ਮਿੱਤਰੋ, ਆ ਲੱਗਿਆ ਆਪਾਂ ਇਹਦੀ ਹੱਬ ਖੋਲਣ, ਬਾਹਰਲੇ ਪਾਸਿਓਂ ਪਲੇਟ, 13 ਨੰਬਰ ਦੇ ਨਾਟ। ਫਿਰ ਦੇਖਦੇ ਆ ਇਹਦੇ ਵਿੱਚ ਕੀ ਹੁੰਦਾ। ਇਹਦੀ ਮਾੜਾ ਜਿਹਾ ਚੈਕਿੰਗ ਕਰਨੀ ਆ। ਆਵਾਜ਼ ਜੀ ਆਉਂਦੀ ਆ ਮਾੜੀ ਮੋਟੀ ਜੀ, ਨਾ ਮਾਤਰ ਜੀ। ਲੱਗ ਜਾਓ, ਲੱਗ ਜਾਓ, ਚੱਕ ਦੋ ਕੰਮ ਨੂੰ। ਲਓ ਜੀ, ਆਹ ਚੀਜ਼ ਨਿਕਲੀ ਆ ਤੇ ਇਹਨੂੰ ਕਹਿੰਦੇ ਨੇ ਪਲੈਨਟਰੀ ਡਰਾਈਵ। ਬਾਕੀ ਦੇਖਦੇ ਆ ਪੱਟ ਕੇ ਹੋਰ ਕੀ ਨਿਕਲਦਾ ਵਿੱਚੋਂ। ਕੱਢ ਲਾ ਤਾਂ ਕੱਢ ਤਾਂ ਲਿਆ। ਇਹਦੇ ਰੱਖ ਦੇ ਉੱਤੇ, ਉੱਤੇ ਰੱਖ ਦੇ, ਕਾਹਨੂੰ ਚੱਕਰਾਂ 'ਚ ਪਿਆ, ਰੱਖ ਦੇ, ਕੁਛ ਨਹੀਂ ਹੁੰਦਾ।
ਉਹ ਪਿਆ ਉਹਦੇ ਤੇ ਧਰ ਲੈ, ਉਹ ਟਾਪਾ ਜਿਹਾ ਨਹੀਂ ਉੱਥੋਂ, ਉਹ ਚੱਕ ਲੈ, ਕਿੰਨੇ ਤਾਂ ਥੈਲੇ ਪਏ ਨੇ।
ਦੇਖੀਏ ਕੀ ਸ਼ਾਫਟ ਸ਼ੂਫਟ ਆ ਹੁਣ ਇਹਦੀ, ਜੇ ਤੂੰ ਹਟਦਾ ਤਾਂ ਹੈ ਨਹੀਂ ਤੂੰ।
ਇਹ ਹਲਫਾ ਤੇਲ ਉਹ ਨਹੀਂ ਹੈ, ਕੜੇ ਨੇ ਖੜ ਤੇਲ ਨਿਕਲ ਨਹੀਂ ਦੇਣਾ ਮਾਰ ਕੇ। ਬਸ ਹੋਰ ਆਪਾਂ ਹੁਣ ਹੋਰ ਨਹੀਂ ਕੁਛ।
ਹੋਰ ਨਾ ਕੱਢ।
ਹੋਰ ਕੁਛ ਆਪਾਂ ਨੂੰ।
ਉਹ ਚੱਕ ਲੈ ਉੱਥੋਂ ਥੈਲਾ ਲੈ ਲੈ ਫੜ।
ਲਓ ਜੀ, ਆਹ ਚੀਜ਼ਾਂ ਨੇ ਇੱਕ ਇਹ ਇਦਾਂ ਹੀ ਸਿਸਟਮ ਇੱਕ ਅੰਦਰ ਆ, ਉਹ ਦੇਖੋ।
ਹਾਂ, ਸੇਮ ਆ।
ਸੇਮ।
ਹਾਂ, ਬਸ ਆਹੀ ਸਿਸਟਮ ਹੈ ਜੀ। ਲੈ ਹੁਣ ਬਾਬਾ ਜੀ ਤੇਲ ਮਾਰ। ਨਹੀਂ, ਆਹ ਕੜੇ ਨੇ ਤੇਲ।
ਹੁਣ ਇਹਨੂੰ ਧੋ ਕੇ ਤੇਲ ਬਦਲ ਰਹੇ ਆ ਇਹਦਾ, ਹੋਰ ਕੋਈ ਨੁਕਸ ਨਹੀਂ ਇਹਦੇ ਚ, ਇਕੱਲਾ ਤੇਲ ਬਦਲਣਾ, ਸਫਾਈ ਹੋ ਜੂਗੀ।
ਲਓ ਜੀ, ਜੱਸਾ ਬੌਸ ਵੀ ਆ ਗਿਆ ਕਹਿੰਦੇ ਵਿੱਚ। ਕੀ ਕਰਨ ਆਇਆ ਭੋਲੇ? ਸਫਾਈ ਕਰਾਉਣ? ਤੂੰ ਤਾਂ ਟਰੈਕਟਰ ਦੇ ਦੀ ਕੱਦੂ ਕਰਦਾ। ਟਰੈਕ ਤੁਹਾਡਾ ਢਿੱਲਾ, ਇਹਨੂੰ ਕਸੋ, ਨਟ ਖੋਲੋ ਖਾਸੇ। ਖਾਸੇ ਨਟ ਖੋਲਣੇ ਵਾਲੇ ਨੇ। ਹਾਂ ਹਾਂ, ਦੇਖ ਕਿਵੇਂ ਜਲੇ ਨੇ, ਐਨ ਮੱਚ ਗਏ ਪੂਰੇ ਕਹਿਣ ਨਾਲ। ਕੋਲੇ ਹੀ ਬਣ ਜਾਂਦੇ ਨੇ ਕਦੇ ਕਦੇ ਤਾਂ। ਲਓ ਜੀ, ਫਿੱਟ ਲੱਗ ਗਿਆ ਜੀ ਕਰਨ, ਸਾਫ਼ ਕਰ ਲਿਆ।
ਹੁਣ ਦਿੰਦਾ ਜੀ ਦਮ।
ਹਾਂ, ਸਹੀ ਆ। ਲਓ ਜੀ, ਰਿੰਕੂ ਫੋਰਮੈਨ ਵੀ ਫਿਰਦੇ ਨੇ। ਰਿੰਕੂ, ਆ 24 ਵਾਲੇ ਨਟ ਢਿੱਲੇ ਕਰਕੇ ਥੋੜਾ ਜਿਹਾ ਟਰੈਕ।
ਉਹ ਵੀਰੇ ਯਾਰ, ਤੁਰ ਕੇ ਹੋ ਜਾਂਦੀ ਹੈ, ਇੱਕ ਨਹੀਂ
ਤੁਰ ਕੇ ਵੀ ਢਿੱਲੇ ਤਾਂ ਕਰ ਦੋ, ਤੁਰ ਕੇ ਤਾਂ ਨੇ ਆਪੇ ਹੋ ਜਾਣਾ।
ਆਓ ਫਿਰ।
ਨਟ ਢਿੱਲੇ ਕਰ ਦੋ, ਸਿਰੇ ਲਾ ਦੋ ਚੂੜੀਆਂ। ਤੈਂ ਤਾਂ ਜਾਣਾ ਨਹੀਂ, ਤੈਨੂੰ ਤਾਂ ਕਹਿਣ ਦਾ ਫਾਇਦਾ ਨਹੀਂ। ਤੈਂ ਨਹੀਂ ਜਾਣਾ। ਲਾਡੀ ਨੂੰ ਤਾਂ ਕਹਿਣਾ ਹੀ ਨਹੀਂ। ਇਹਦਾ ਰਿੰਕੂ ਦਾ ਕੰਮ ਹੈ ਫੋਰਮੈਨ ਦਾ। ਲਾਡੀ ਤਾਂ ਇਕੱਲਾ ਆਪਰੇਟਰ ਪਣਾ ਕਰਨਾ, ਇਹ ਤਾਂ ਚਲਾਉਣੇ ਵਾਲਾ ਹੈ। ਹਾਂਜੀ, ਕਰ ਲਈ ਸਫਾਈ ਜਿੰਨੀ ਕਰਨੀ ਤੀ ਤੇ ਹੁਣ ਚੱਲੇ ਨੇ ਲੈ ਕੇ ਵੱਢਣ। ਤੇ ਮੀਂਹ ਵੀ ਹਟ ਗਿਆ ਤੇ ਜਾਣਗੇ। ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਜਿਹਦੇ ਜਾਣਾ, ਨੰਬਰ ਆ ਜਿਨ੍ਹਾਂ ਦਾ, ਚੱਲੇ ਨੇ ਲੈ ਕੇ। ਤਿੰਨ ਜਾਣੇ ਨੇ, ਲਾਡੀ, ਬਬਲੂ ਤੇ ਰਿੰਕੂ। ਲਓ ਜੀ ਮਿੱਤਰੋ, ਇਹਨੂੰ ਗਰੀਸ ਨਾ ਸਮਝਿਓ, ਤੇਲ ਪਾਉਂਦੇ ਨੇ ਗੰਨ ਨਾਲ। ਇਹ 200 ਗ੍ਰੇਡ ਦਾ ਤੇਲ ਹੈ ਮੋਟਾ,
220 ਨੰਬਰ।
220 ਨੰਬਰ। ਕਿੰਨਾ ਪੈਂਦਾ? 2 ਲੀਟਰ?
2 ਲੀਟਰ ਜੀ।
2 ਲੀਟਰ ਪੈਂਦਾ ਇੱਕ ਹੱਬ ਦੇ ਵਿੱਚ, 2 ਤੋਂ 2.5 ਲੀਟਰ। ਲਓ ਜੀ, ਮਸ਼ੀਨ ਲੱਗਿਆ ਕਰਤਾਰ ਚਾੜਨ ਆਪਾਂ ਟਰਾਲੀ ਤੇ। ਆਪਰੇਟਰ ਦੇਖੋ ਕਿੱਥੇ ਖੜਾ ਕਟਰ ਤੇ। ਬਾਹਲਾ ਰਿਸਕੀ ਕੰਮ ਆ, ਬਾਹਲਾ ਜ਼ਿਆਦੇ ਆ ਤਾਂ।
ਓਏ! ਲਓ ਜੀ ਮਿੱਤਰੋ, ਕੱਦੂ ਚੱਲਦਾ 5210 ਤੇ ਉਧਰ ਚੱਲਦਾ 5105। ਮੀਂਹ ਕਾਹਦਾ ਪੈ ਗਿਆ, ਉਹ ਤੋਂ ਬਾਅਦ ਧੁੱਪ ਨਿਕਲੀ ਆ ਇੰਨੀ ਕੈੜੀ, ਨਜਾਇਜ਼ ਕੈੜੀ ਜਿੰਨੀ ਕਹਿ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਤਿੱਖਾ ਸੂਰਜ ਆ। ਬਸ ਆਹੀ ਪਲਾਟ ਰਹਿੰਦਾ ਆਪਣਾ, ਅੱਜ ਨਿਬੜ ਜੂਗਾ ਤਕਰੀਬਨ। ਪਾਣੀ ਵੀ ਪੂਰਾ ਖੜਾ ਸਾਰੇ ਕਿਆਰਿਆਂ 'ਚ, ਸੁਹਾਗਾ ਸਬੂਗਾ ਵੱਜ ਜੂ ਅੱਜ। ਕੱਦੂ ਦਾ ਕੰਮ ਅੱਜ ਫਾਈਨਲ ਹੋ ਜੂਗਾ। ਜੱਸਾ ਲੱਗਿਆ ਹੋਇਆ। ਬਹੁਤ ਨਜ਼ਾਰਾ ਫੋਰ ਵੀਲਾਂ ਨਾਲ ਕੱਦੂ ਕਰਨ ਦਾ, ਬਹੁਤ ਜ਼ਿਆਦਾ। ਟਰੈਕਟਰ ਬਹੁਤ ਸੌਖਾ ਤੁਰਦਾ। ਜਿਵੇਂ 4 ਦਿਨ ਬਾਅਦ ਮੱਕੀ ਵਾਲੇ ਖੇਤ ਨੱਪੇ ਹੋਏ ਛੱਡਣੇ, ਤੋਰਨਾ ਹੁੰਦਾ ਟਰੈਕਟਰ ਨਹੀਂ, ਬਹੁਤ ਔਖਾ ਕਰਦਾ, ਐਨ ਨਜ਼ਾਰੇ ਨਾਲ ਭੱਜੇ ਫਿਰਦੇ ਨੇ। ਲਓ ਜੀ ਮਿੱਤਰੋ, ਮਸ਼ੀਨ ਮੱਕੀ ਕੱਟ ਰਹੀ ਹੈ, ਮਲਕੀਤ ਮਸ਼ੀਨ ਹੈ ਤੇ ਬਿਨਾਂ ਪਾਣੀ ਤੋਂ ਕੱਟ ਰਹੇ ਨੇ।
ਤੇਰੇ ਵਾਂਗੂ ਹੀ ਹੈ ਸਰਾੜੀ।
ਫੋਰ ਵੀਲ ਮਸ਼ੀਨ ਹੈ ਤੇ ਦੇਖਦੇ ਆ ਹੁਣ ਕੀ ਡੈਮੋ ਹੁੰਦੀ ਆ।
ਉਹਨਾਂ ਦੇ ਪਿੰਡ ਧੱਸ ਗਈ ਹੈ ਮਸ਼ੀਨ।
ਪਿੰਡ ਬਡਗੁੱਜਰਾਂ, ਨਿਊ ਮਸ਼ੀਨ ਨਵੀਂ ਮਲਕੀਤ। ਓਏ ਓਏ। ਹਾਂ। ਮੀਂਹ ਕਰਾਉਂਦਾ ਸਾਰੇ ਕਾਰੇ ਕਲਹੂਰ ਜ਼ਿਮੀਂਦਾਰ ਭਰਾਵਾਂ ਦੇ ਇਹ ਜਿੰਨੇ ਹੋ ਰਹੇ ਨੇ ਮੀਂਹ ਦੇ ਕਾਰਨ। ਅੱਜ ਸਵੇਰੇ ਫੇਰ ਮੀਂਹ ਪਿਆ, ਸਾਰੇ ਕਾਰੇ ਮੀਂਹ ਦੇ ਨੇ ਇਹ। ਨਹੀਂ, ਬਹੁਤ ਵਧੀਆ ਕੰਮ ਚੱਲਦਾ ਸੀ, ਹੁਣ ਨੂੰ ਕੱਦੇ ਵਿਹਲੇ ਹੋ ਜਾਣੇ ਸੀ ਸਾਰੇ। ਲਓ ਜੀ, ਟੋਚਨ ਲਿਆ ਪਾ, ਦੇਖਦੇ ਆ ਹੁਣ ਕੀ ਬਣਦਾ। 55 ਮਾਰਦਾ ਬੜਕਾਂ। ਬੱਲੇ ਬੱਲੇ ਬੱਲੇ। ਓ ਰਹਿਣ ਦੇ, ਓ ਰਹਿਣ ਦੇ, ਧੱਕਾ ਨਾ ਕਰੋ, ਥੱਲੇ ਲੱਗ ਜਾਣੀ ਆ ਜਮਾਂ ਹੀ। ਗੇਅਰ ਲੱਗ ਗਿਆ ਥੱਲੇ, ਰਹਿਣ ਦੇ। ਗੇਅਰ ਲੱਗ ਗਿਆ, ਗੇਅਰ, ਗੇਅਰ, ਗੇਅਰ ਲੱਗ ਗਿਆ ਥੱਲੇ, ਮੁੜ ਕੇ ਨਹੀਂ ਨਿਕਲਣੀ। ਟਾਇਰ ਘਸਾ ਤੇ ਅੱਧੇ, ਐਨੇ ਤਾਂ ਸਾਰੀ ਉਮਰ ਚ ਨਹੀਂ ਘਸਣੇ ਤੀ ਜਿੰਨੇ ਘਸਾ ਤੇ ਲਵਲੀ ਨੇ। ਹਾਂਜੀ ਕਿਸਾਨ ਭਰਾਵੋ, ਟੋਚਨ ਪਾ ਰਹੇ ਆ ਤੇ 200 HP ਬਣ ਗਈ, 100 ਕੰਬਾਈਨ ਦੇ ਇੰਜਣ ਦੀ ਤੇ 100 ਸਮਝ ਲਓ ਆ ਦੋਹਾਂ ਦੀ। ਹੱਥ ਖੜਾ ਕਰਦੀਂ ਲਵਲੀ, ਹੱਥ ਖੜਾ ਕਰਦੀਂ। ਹਾਂ, ਚਲੋ, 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 ਗਈ, ਗਈ, ਵਾਹ, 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 ਬਹਿ ਗਈ, ਬਹਿ ਗਈ, ਬੰਦ ਹੋ ਗਈ। ਓ ਰੋਕ ਲੈ।
ਚੱਕਰ ਬਣਾ ਲੈਣ ਦੇ। ਇੱਕ ਵਾਰੀ ਮੂਹਰੇ ਤੋਰ ਲੈ, ਨਹੀਂ। ਚੱਲ ਚੱਲ, ਮਰ ਗਿਆ ਸਵਰਾਜ, ਮਰ ਗਿਆ। ਰੋਕ ਲੈ, ਉਹ ਰੋਕ ਲੈ, ਥੱਲੇ ਲੱਗ ਜੂ ਪਤੰਦਰਾ। ਆਹ ਹੱਬ ਤੱਕ ਬਹਿ ਗਿਆ ਟਾਇਰ ਇੱਧਰਲਾ ਸਾਰਾ ਹੀ ਕਲੱਚ ਪਲੇਟ ਵਾਲਾ।
ਮਾੜੇ ਝੁੰਡੇ ਨਿਕਲ ਜਾਣੀ, ਰੋਡ ਤੇ ਹੀ ਖਿੱਚ ਲੈਣੀ ਆ, ਰੋਡ ਨੂੰ ਨਿਕਲ ਜਾਣੀ ਆ। ਆਹ ਹੱਡਾ ਰੋੜੀ ਕੋਲ ਇੱਥੇ ਆਉਣ ਪੂਰੀ ਤਰ੍ਹਾਂ।
ਲਓ ਜੀ ਮਿੱਤਰੋ, ਜੇਸੀਬੀ ਪਹੁੰਚ ਗਈ, ਕਿਉਂਕਿ ਆ ਮਲਕੀਤ ਕੌਰ ਫਸੀ ਬੈਠੀ ਐ, ਪੂਰੀ ਡੂੰਘੀ ਫਸ ਗਈ ਥੱਲੇ, ਗੇਅਰ ਗੂਰ ਹਿੱਸਾ ਹੁੱਸਾ ਸਭ ਕੁਝ ਲੱਗ ਗਿਆ ਤੇ ਟਰੈਕਟਰਾਂ ਦਾ ਜ਼ੋਰ ਲਵਾਇਆ, ਬਣਿਆ ਕੁਛ ਹੈ ਨਹੀਂ। ਤੇ ਹੁਣ ਜੇਸੀਬੀ ਵੀ ਥੋੜੀ ਜਿਹੀ ਟੇਢੀ ਮੇਢੀ ਜਿਹੀ ਹੁੰਦੀ ਜਾਂਦੀ ਆ। ਉਹ ਵੀ ਖੜ ਗਈ ਜਾ ਕੇ ਭਾਈ, ਹੁਣ ਬੂਮ ਲਾਇਆ ਉਹਨੇ ਪਿੱਛੇ ਵਾਲੀ ਬਾਗਟ ਕਹਿੰਦੇ ਨੇ ਜਿਹਨੂੰ। ਚਲੋ ਐਂ ਖਿੱਚ, ਇਹਦਾ ਕਰ ਲੈ ਜੂ ਪਰ ਕੱਢ ਕੇ। ਨਹੀਂ ਨਹੀਂ, ਉਹ ਤਾਂ ਚਲੀ ਜਾਣਾ।
ਸਹੀ ਖੜ ਜਵੇ।
ਉਹਨੂੰ ਨਹੀਂ ਕੋਈ ਚੱਕਰ ਹੈਗਾ, ਉਹਦੇ ਤਾਂ ਪ੍ਰੈਸ਼ਰ ਜੈਕ ਲੱਗੇ ਨੇ, ਉਹਨਾਂ ਨਹੀਂ ਕੋਈ। ਲਓ ਜੀ ਮਿੱਤਰੋ, ਉਹਨੇ ਜੱਸਾ ਬਾਈ ਬਾਂਹ ਚੱਕੀ ਖੜਾ, ਇਹਨੇ ਕਰਨਾ ਹੈ ਇਸ਼ਾਰਾ। ਹਰੀ ਝੰਡੀ ਦਾ ਇਸ਼ਾਰਾ ਜੱਸੇ ਨੇ ਕਰਨਾ ਹੈ, ਬਾਹਾਂ ਦੋਏ ਖੜੀਆਂ। ਰੇਸ ਕਰ ਲੈ, ਫਿਰ ਬਾਅਦ ਚ ਬੰਦ ਹੋ ਜਾਂਦੀ ਆ ਇਹ। ਰੇਸ ਕਰ ਲੈ ਪੂਰੀ। ਕਰੂਗੀ, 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 ਹੌਲੀ ਹੌਲੀ ਕਰੂਗੀ। ਉਹ ਨਿਕਲ ਗਿਆ ਧੂੰਆਂ ਕਲੱਚ ਪਲੇਟ ਦਾ। ਲੈ ਗਈ, ਲੈ ਗਈ, ਲੈ ਗਈ, ਇਹ ਨਹੀਂ ਛੱਡਦੀ, ਇਹ ਤਾਂ ਕੱਢ ਲੂਗੀ। ਜੇਸੀਬੀ ਕਿੱਥੇ ਛੱਡਦੀ ਆ, ਉਹ ਤਾਂ ਲੈ ਜਾਣਾ ਇਹ। ਲੈ ਗਈ, ਲੈ ਗਈ, ਲੈ ਗਈ, ਲੈ ਗਈ, ਲੈ ਗਈ, ਲੈ ਗਈ। Very good, very good, very good. ਜਾਂਦੀ ਆ, ਜਾਂਦੀ ਆ, ਚੱਲ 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 ਚੱਲ। Very good. ਆਓ ਲੈ, ਬੈਲਟਾਂ ਮਾਰ ਗਈਆਂ ਧੂੰਆਂ ਤੇ ਕਲੱਚ ਪਲੇਟ ਧੂੰਆਂ ਮਾਰ ਗਈ, ਪਰ ਮਸ਼ੀਨ ਨਿਕਲ ਗਈ ਬਾਹਰ। ਲਓ ਜੀ ਮਿੱਤਰੋ, ਉੱਥੇ ਇੱਥੇ ਹੈਗਾ ਕੁਛ, ਪਹਿਲਾਂ ਉੱਥੇ ਫਸੀ ਤੀ ਤੇ ਆ ਉਰੇ ਆ ਕੇ ਫੇਰ ਬੈਠ ਗਈ। ਹੁਣ ਜ਼ੋਰ ਨਹੀਂ ਲਵਾਇਆ ਵੀ ਪਹਿਲਾਂ ਹੀ ਖੜਾ ਲੈਣੀ ਆ ਆਪਾਂ ਨੇ। ਆ ਖੂੰਜੇ ਦੇ ਵਿੱਚ ਲਵਲੀ ਦੇ ਹੈ ਕੁਛ ਉਰੇ। ਆ ਦੇਖੋ ਖਣੀ ਤਾਂ ਹੱਡਾ ਰੋੜੀ ਦਾ ਇਧਰੋਂ ਜਿਹੜੇ ਨੇ ਉਹ ਜਾਨਵਰਾਂ ਦਾ ਹੈਗਾ ਪਰ।
ਉਰੇ ਆ ਜਾ, ਉਰੇ ਆ ਚੱਲਿਆ ਤਾਂ।
ਪਰੇ ਹੋ ਜਾ, ਇੱਥੇ ਦੱਬ ਦੇਣਾ ਸਮਾਨ ਬਣ ਪੈ ਤੇਰੀ।
ਮੂਲੀ ਮਾਂ ਕੇ ਖਿੱਚ ਲੈਂਦੀ ਆ ਹਨਾ। ਹਾਂ।